ਉਹ ਅਲੱਗ ਚੀਜ਼ ਹੈ, ਪਰ ਇੱਕ ਹੋਰ ਚੀਜ਼ ਤੇ ਆਪਾਂ ਗੱਲ ਕਰਨੀ ਹੈ। ਜਿਹੜੇ ਜਿੰਨੇ ਵੀ ਨਕਲੀ ਆਈਡੀਆਂ ਵਾਲੇ ਪਾਕਿਸਤਾਨ ਤੋਂ IT cell ਚੱਲ ਰਿਹਾ ਜਾਂ ਵਿਦੇਸ਼ਾਂ ਤੋਂ ਸਿੱਖਾਂ ਦੇ ਜਿਹੜੇ ਕਹਾਉਂਦੇ ਆਪਣੇ ਆਪ ਨੂੰ, ਉਹਨਾਂ ਦਾ ਕੰਮ ਇਹ ਰਹਿੰਦਾ ਕਿ ਸਿੱਖਾਂ ਦੀ ਛਵੀ ਭਾਰਤ 'ਚ ਖਰਾਬ ਹੋਈ ਜਾਵੇ, ਕੋਈ ਨਾ ਕੋਈ ਸਾਡਾ ਕਲੇਸ਼ ਪਿਆ ਰਵੇ ਤੇ ਉਹਨਾਂ ਨੂੰ ਫੰਡ ਆਉਂਦੇ ਰਹਿਣ ਬਾਹਰੋਂ। ਹੁਣ ਇੱਕ ਪਾਸੇ ਤੇ ਉਹ ਪਾਕਿਸਤਾਨ ਹੈ ਜਿਹੜਾ ਪੰਜਾਬ ਤੇ ਨਿਰੰਤਰ ਬੰਬਾਰੀ ਕਰ ਰਿਹਾ, ਤੇ ਇਹ ਲੋਕ ਪਾਸ਼ੋ ਉਹਨਾਂ ਦੀ ਹਮਾਇਤ ਕਰਦੇ, ਪਾਕਿਸਤਾਨ ਜ਼ਿੰਦਾਬਾਦ ਨਾਰੇ ਮਾਰਦੇ ਆ, ਤੇ ਉਹ ਪਾਕਿਸਤਾਨ ਦੀ ਵੀਡੀਓ ਸ਼ੇਅਰ ਕਰ ਰਹੇ ਆ ਸਿੱਖ ਆਈਡੀਆਂ ਥੱਲੋਂ।
ਜਿਹੜੇ ਆਪਣੇ ਆਪਣੇ ਵੀ ਆਪਣੇ ਬਣ ਕੇ ਤੇ ਆਪਣੇ ਹੀ ਬਣਦੇ ਨੇ।
ਆਪਣੇ ਆਪਣੇ ਕਾਹਦੋਂ ਨੇ? ਬਸ ਉਹਦੇ ਨਾਲ ਇਹ ਕਿ ਜਿਹੜੀ ਦੁਨੀਆ ਵੇਖੇ ਲੱਗੂ, ਉਹਨੂੰ ਲੱਗੂ ਕਿ ਸਿੱਖ ਦੋਗਲੇ ਨੇ ਖਰੇ।
ਹਾਂਜੀ।
ਇੱਕ ਪਾਸੇ ਸਾਡੇ ਫੌਜੀ ਦੇਖੋ ਗੱਡੀਆਂ ਤੇ ਨਿਸ਼ਾਨ ਸਾਹਿਬ ਲੱਗ ਕੇ ਗਏ ਨੇ ਸਿੱਖ ਰੈਜੀਮੈਂਟ ਵੱਲੋਂ, ਤੇ ਉਸ ਨਿਸ਼ਾਨ ਦੇ ਥੱਲੇ ਉਹ ਜੰਗ ਲੜਦੇ ਪਏ ਨੇ।
ਹਾਂਜੀ ਹਾਂਜੀ।
ਹੁਣ ਇਹਨਾਂ ਨੂੰ ਇਹ ਨਹੀਂ ਪਤਾ ਕਿ ਪਾਕਿਸਤਾਨ ਕਿੰਨਾ, ਜਿਹੜਾ ਆਪਣੇ ਬੰਦੇ ਨਹੀਂ ਪਛਾਣਦਾ ਮਰਵਾ ਕੇ, ਕਹਿੰਦਾ ਸਾਡੇ ਨਹੀਂ ਹੈ, ਤੇ ਉਹਨਾਂ ਭਰੋਸਾ ਕਰੀ ਬੈਠੇ ਆ।
ਹਾਂਜੀ।
ਉਹ ਕਹਿੰਦਾ ਵੀ ਅਸੀਂ ਗੁਰਦੁਆਰੇ ਹਮਲਾ ਨਹੀਂ ਕਰਾਂਗੇ, ਤੇ ਜਿਹੜੇ ਸਤਵੰਜਾ ਗੁਰਦੁਆਰੇ ਪਾਕਿਸਤਾਨ ਢਾਏ ਆ, ਢਾਹ ਕੇ ਉੱਤੇ ਡੰਗਰ ਬੰਨੇ ਆ ਗੁਰੂ ਘਰਾਂ ਦੇ ਵਿੱਚ, ਪ੍ਰਕਾਸ਼ ਚਕਾ ਤੇ ਸਕੂਲ ਬਣਾਤੇ ਆ, ਉਹਨਾਂ ਬਾਰੇ ਕੀ ਵਿਚਾਰ ਨੇ?
ਹਾਂ। ਉਹ ਤੇ ਬਾਬਾ ਜੀ ਇਹ ਦੱਸਣ ਹੁਣ।
ਹੈਂ, ਹੁਣ ਇਹਨਾਂ ਨੂੰ ਜਿ- ਜਿੰਨੇ ਵੀ ਨਾ ਇਹਨਾਂ ਨੂੰ ਅਸੀਂ ਨਾਂ ਪਾਇਆ ਭਾਂਜਾ ਬ੍ਰਿਗੇਡ, ਵੀ ਅਸੀਂ ਕਹਿੰਦੇ ਵੀ ਤੁਹਾਡੀ ਮਾਤਾ ਨੇ ਕਿਸੇ ਮੌਲਵੀ ਮਾਮਾ ਕਹਿ ਕੇ ਮਿਲਾਇਆ ਤੁਹਾਨੂੰ, ਤੁਸੀਂ ਉਹ ਮਿਕਸ ਬਰੀਡ ਹੋ ਜਿਹੜੇ ਸਾਨੂੰ ਹੀ ਦਾਗ ਲਾ ਰਹੇ ਹੋ।
ਹਾਂ।
ਹੁਣ ਇਹ ਕਹਿੰਦੇ ਅਸੀਂ ਹਿੰਦੁਸਤਾਨ ਦੇ ਗੁਲਾਮ ਆ ਤੇ ਪਾਕਿਸਤਾਨ ਸਾਡਾ ਜਿਹੜਾ ਭਰਾ ਹੈ। ਹੁਣ ਮੈਂ ਦੱਸਦਾ, ਅੱਜ ਜਿਹੜਾ ਦਲ ਪੰਥ ਖਲੋਤਾ ਇੱਥੇ ਪਾਕਿਸਤਾਨ ਜਦੋਂ ਤੱਕ ਦਲ ਪੰਥ ਦਿਖਾ ਦਿਓ ਸਾਨੂੰ।
ਹਾਂ, ਦਿਖਾ ਦੇ।
ਪਾਕਿਸਤਾਨ ਉੱਥੇ ਹੀ ਸਿੱਖ ਗਏ ਨੇ ਨਾ, ਤੇ ਉੱਥੇ ਦਲ ਪੰਥ ਦਿਖਾ ਦਿਓ ਸਾਨੂੰ।
ਹਾਂ। ਹਾਂ।
ਅਸੀਂ ਆਪਾਂ ਜਹਾਜ਼ 'ਚ ਗਏ ਸੀ, ਸ਼ਸਤਰ ਵਸਤਰ ਲਗਾ ਕੇ ਰੋਕਿਆ ਕਿਸੇ ਨੇ?
ਹਾਂ। ਲੈ ਕੇ ਨਹੀਂ।
ਪਾਕਿਸਤਾਨ 'ਚ ਤਿੰਨ ਇੰਚੀ ਅਲਾਊਡ ਹੈ।
ਹਾਂਜੀ।
ਪਾਕਿਸਤਾਨ ਨੇ ਉੱਨੀ ਸੌ ਉਣਹੱਤਰ ਤੋਂ ਲੈ ਕਰਕੇ ਹੁਣ ਤੱਕ ਹਜ਼ਾਰਾਂ ਕੁੜੀਆਂ ਪਾਕਿਸਤਾਨੀ ਮੁਸਲਮਾਨਾਂ ਨੇ, ਸਿੱਖਾਂ ਦੀਆਂ ਤੇ ਹਿੰਦੂਆਂ ਦੀਆਂ, ਸੱਤ ਬਾਰਾਂ ਤੋਂ ਨੌਂ ਸਾਲ ਦੇ ਵਿੱਚ ਘਰ ਵੀ ਨਹੀਂ ਛੱਡੀਆਂ ਇੰਗਲੈਂਡ ਦੇ ਵਿੱਚ। ਦੁਨੀਆ
ਆਵੇ ਜਾਵੇ ਬਾਬਾ ਜੀ ਦੇ ਮਨ ਨੂੰ ਭਾਵੇ।
ਹੈ ਤੇ ਇਹ ਉਨ- ਇਹ ਉੱਥੇ ਨਹੀਂ ਬੋਲੇ। ਪੰਜਾਬ 'ਚ ਕਿੰਨਾ ਕ੍ਰਿਸਚੀਅਨਟੀ ਫੈਲ ਗਈ ਆ, ਇਹ ਉੱਥੇ ਮੌਨ ਨੇ ਸਾਰੇ।
ਹਾਂ। ਗੁਪਤ।
ਇੱਥੇ ਇੰਨੀਆਂ ਵਕਫ ਬੋਰਡ ਦੇ ਨਾਂ ਤੇ ਇੰਨੀਆਂ ਮਸੀਤਾਂ ਬਣ ਗਈਆਂ ਨੇ, ਬੰਗਾਲੀ ਮੁਸਲਮਾਨ ਆ ਗਏ ਉੱਥੇ, ਸਾਰੇ ਚੁੱਪ ਨੇ। ਤੇ ਜਿੱਥੇ ਹੁਣ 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 ਮਾਂ ਨਹੀਂ ਚੱਲਾ ਵੀ ਸ਼ਾਂਤੀ, ਇੱਕ ਪਾਸੇ ਕਹਿੰਦੇ ਹਿੰਦੁਸਤਾਨ ਹੈ, ਇਹ ਇਹ ਖੜਕਾ ਦਾਂਗੇ, ਤੇ ਹੁਣ ਸ਼ਾਂਤੀ ਦੇ ਅਪੀਲਾਂ ਕਰਦੇ ਫਿਰਦੇ ਆ।
ਹਾਂ। ਹਾਂ ਵੀ।
ਇਹ ਉਹਨਾਂ ਦੇ ਹੀ ਸੈੱਲ ਨੇ ਪਾਕਿਸਤਾਨ ਦੇ। ਹੁਣ ਇਹ ਜਿੰਨੇ ਵੀ ਪਾਕਿਸਤਾਨ ਦੇ ਹਮਾਇਤੀ ਨੇ, ਜਾਂ ਤੇ ਸਾਰੇ ਪਾਕਿਸਤਾਨ ਭੇਜਤੇ ਜਾਣ ਵੀ ਆਨੰਦ ਲਓ ਆਪਣੇ ਭਰਾਵਾਂ ਕੋਲ ਜਾ ਕੇ, ਹੈਂ, ਵੀ ਇੱਥੇ ਹੀ ਲੈਣ ਆਉਂਦੇ ਹੋ।
ਹਾਂ, ਉਹਨਾਂ ਲਓ ਆਪਣੇ ਆਪਣੇ ਭਰਾਵਾਂ ਨੂੰ ਹਾਂ।
ਦੂਜੀ ਗੱਲ ਇਹ ਆ, ਭਾਰਤ ਵਿੱਚ ਅਸ- ਜਿਹੜਾ ਅਸੀਂ ਪੰਜ ਸ਼ਸਤਰ ਰੱਖ ਸਕਦੇ ਹਾਂ, ਮਤਲਬ ਜਹਾਜ਼ਾਂ 'ਚ ਗਿਆਰਾਂ ਚ ਲੈ ਕੇ ਝੂਲ ਸਕਦੇ ਹਾਂ, ਪਹਿਲੇ ਗਏ ਹਜ਼ੂਰ ਸਾਹਿਬ ਤੱਕ।
ਹਾਂ। ਆਪਾਂ ਗਏ ਹਾਂ।
ਰਾਸ਼ਟਰਪਤੀ ਸਾਡੇ ਪ੍ਰਧਾਨ।